ਨੈਸ਼ਨਲ ਹਾਈਵੇ ਦੇ ਉੱਤੇ ਹਾਦਸਿਆਂ ਨੂੰ ਰੋਕਣ ਦੇ ਲਈ ਜਿਹੜੀ ਸੜਕ ਸੁਰੱਖਿਆ ਫੋਰਸ ਹੈ, ਉਹ ਬੀਤੇ ਦਿਨੀ ਖੰਨਾ ਪਹੁੰਚੀ ਹੈ, ਜਿੱਥੇ ਐਸਐਸਪੀ ਅਮਨੀਤ ਕੋਂਡਲ ਵੱਲੋਂ ਸੜਕ ਸੁਰੱਖਿਆ ਵਾਹਨਾਂ ਨੂੰ ਹਰੀ ਝੰਡੀ ਦੇ ਕੇ ਰਵਾਨਾ ਕਰ ਦਿੱਤਾ ਗਿਆ ਅਤੇ ਇਹ ਵਾਹਨ ਨੇ ਜਿਹੜੇ ਤੀਹ ਕਿਲੋਮੀਟਰ ਏਰੀਆ ਕਵਰ ਕਰਦੇ ਨਜ਼ਰ ਆਉਣਗੇ। ਦੱਸ ਦਈਏ ਕਿ ਪੰਜਾਬ ਦੇ ਵਿੱਚ ਸੜਕ ਸੁਰੱਖਿਆ ਫੋਰਸ ਦਾ ਗਠਨ ਕੀਤਾ ਗਿਆ, ਜਿਸ ਦਾ ਮਕਸਦ ਹਾਦਸਿਆਂ ਨੂੰ ਘੱਟ ਕਰਨਾ ਅਤੇ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਉਣਾ ਹੈ ਅਤੇ ਇਹ ਫੋਰਸ ਨੈਸ਼ਨਲ ਹਾਈਵੇ ਦੇ ਉੱਤੇ ਸਥਿਤ ਖੰਨਾ 'ਚ ਵੀ ਕੰਮ ਕਰਦੀ ਨਜ਼ਰ ਆਊਗੀ। ਉੱਥੇ ਹੀ ਸੜਕ ਸੁਰੱਖਿਆ ਫੋਰਸ ਦੀ ਗੱਡੀ ਅਤੇ ਪੂਰੀ ਟੀਮ ਹੈ ਜਿਹੜੀ ਅੱਜ ਰਵਾਨਾ ਕੀਤੀ ਗਈ ਹੈ, ਜੋ ਕਿ ਖੰਨਾ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਚੌਵੀ ਘੰਟੇ ਆਪਣੀ ਡਿਊਟੀ ਦਿੰਦੀ ਨਜ਼ਰ ਆਊਗੀ। ਦੱਸ ਦਈਏ ਕਿ ਇਹਨਾਂ ਵਾਹਨਾਂ ਨੂੰ ਐਸਐਸਪੀ ਅਮਨੀਤ ਕੋਂਡਲ ਨੇ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਤੇ ਇਹ ਵਾਹਨ ਤੀਹ ਕਿਲੋਮੀਟਰ ਇਲਾਕੇ ਨੂੰ ਕਵਰ ਕਰਨਗੇ। ਉੱਥੇ ਹੀ ਐਸਐਸਪੀ ਅਮਨੀਤ ਕੋਂਡਲ ਨੇ ਦੱਸਿਆ ਕਿ ਇਹ ਫੋਰਸ ਪਿੰਡ ਭਾਦਲਾ ਤੋਂ ਦੁਰਾਹਾ ਵਿਖੇ ਗੁਰਦੁਆਰਾ ਸ਼੍ਰੀ ਅਤਰਸਰ ਸਾਹਿਬ ਤੱਕ ਕਰੀਬ ਤੀਹ ਕਿਲੋਮੀਟਰ ਦਾ ਏਰੀਆ ਕਵਰ ਕਰੂਗੀ ਤੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜੋ ਵੀ ਆਦੇਸ਼ ਦਿੱਤੇ ਗਏ ਨੇ, ਉਹਨਾਂ ਦੀ ਪਾਲਣਾ ਕਰਕੇ ਲੋਕਾਂ ਦੀਆਂ ਕੀਮਤੀ ਜਾਨਾਂ ਬਚਾਉਣ ਦੇ ਹਰ ਸੰਭਵ ਯਤਨ ਕੀਤੇ ਜਾਣਗੇ।
ਜੀ, ਮਾਨਯੋਗ ਮੁੱਖ ਮੰਤਰੀ ਪੰਜਾਬ ਦਾ ਇੱਕ ਬੜਾ ਹੀ ਡ੍ਰੀਮ ਵਿਜ਼ਨਰੀ ਪ੍ਰੋਜੈਕਟ ਹੈਗਾ, ਜਿਹੜਾ ਅ, ਪਿਛਲੇ ਦਿਨੀ ਹੀ ਐਗਜ਼ੀਕਿਊਟ ਹੋਇਆ ਹੈ। ਸਾਡਾ ਪੰਜਾਬ ਲੈਵਲ ਤੇ ਇਹਦਾ ਲਾਂਚ ਹੋਇਆ ਸੀਗਾ ਸੀਐਮ ਪੰਜਾਬ ਵੱਲੋਂ। ਇਹਦਾ ਨਾਂ ਸੜਕ ਸੁਰੱਖਿਆ ਫੋਰਸ ਹੈਗਾ ਜੀ। ਇਹ ਇੱਕ ਡੈਡੀਕੇਟਿਡ ਜਿਹੜੀ ਪੁਲਿਸ ਫੋਰਸ ਦੀ ਟੀਮ ਬਣਾਈ ਗਈ ਹੈ ਪੂਰੇ ਪੰਜਾਬ 'ਚ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਸਾਡੇ ਇੱਥੇ ਸਾਨੂੰ ਵੀ ਅਰਾਊਂਡ ਨੌ ਜਿਹੜੇ ਮੁਲਾਜ਼ਮ ਹੈਗੇ, ਉਹ ਸਾਨੂੰ ਮਿਲੇ ਹੈ ਅ, ਸੜਕ ਸੁਰੱਖਿਆ ਫੋਰਸ ਦੀ ਜਿਹੜੀ ਡਿਊਟੀ ਕਰਨਗੇ। ਤੇ ਖੰਨਾ ਪੁਲਿਸ ਡਿਸਟ੍ਰਿਕਟ ਨੂੰ ਦੋ ਅ, ਗੱਡੀਆਂ ਅਲਾਟ ਹੋਈਆਂ, ਜਿਹਦੇ ਤੋਂ ਇੱਕ ਸਾਨੂੰ ਅੱਜ ਮਿਲ ਗਈ ਹੈ ਰੋਲ ਆਊਟ ਕਰਨ ਲਈ। ਤੇ ਅ, ਜੋ ਇਹਦਾ ਬੇਸਿਕ ਸੀਐਮ ਸਾਹਿਬ ਦਾ ਵਿਜ਼ਨ ਹੈ ਕਿ ਜਿਹੜੇ ਸਾਡੇ ਰੋਡ ਸਾਈਡ ਤੇ ਐਕਸੀਡੈਂਟਸ ਔਰ ਫੈਟੈਲਿਟੀਜ਼ ਹੁੰਦੀਆਂ ਬਹੁਤ ਜ਼ਿਆਦਾ, ਸਪੈਸ਼ਲੀ ਜਿਹੜੇ ਨੈਸ਼ਨਲ ਹਾਈਵੇ ਸਟ੍ਰੈਚ ਹੁੰਦੇ ਆ, ਵਿਚ ਇਨਕਲੂਡਸ ਖੰਨਾ ਆਲਸੋ, ਉਹਨਾਂ ਲਈ ਇਹ ਅ, ਬਹੁਤ ਹੀ ਸਪੈਸ਼ਲਾਈਜ਼ਡ ਵਿੰਗ ਬਣਾਈ ਗਈ ਹੈ ਜੀ, ਜਿਹੜੀ ਹਾਈਵੇ ਤੇ ਔਰ ਈਵਨ ਬਾਅਦ ਚ ਲਿੰਕ ਰੋਡਸ ਤੇ ਵੀ ਜਾ ਕੇ ਇਵੈਂਚੁਅਲੀ ਪੈਟਰੋਲਿੰਗ ਕਰਨਗੀਆਂ। ਸਾਡਾ ਕਿਉਂਕਿ ਅਰਾਊਂਡ ਤੀਹ ਬੱਤੀ ਕਿਲੋਮੀਟਰਸ ਇੱਦਾਂ ਦਾ ਸਟ੍ਰੈਚ ਹੈ ਨੈਸ਼ਨਲ ਹਾਈਵੇ ਦਾ, ਤੇ ਇਨੀਸ਼ੀਅਲੀ ਜਿਹੜੀ ਸਾਨੂੰ ਇਹ ਗੱਡੀ ਮਿਲੀ ਹੈ, ਇਹ ਅ, ਅਤਰ ਸਾ ਅ, ਸਾਡਾ ਜਿੱਥੇ ਮੰਡੀ ਗੋਬਿੰਦਗੜ੍ਹ ਤੋਂ ਬਾਅਦ ਸਾਡਾ ਏਰੀਆ ਸਟਾਰਟ ਹੁੰਦਾ ਅਲੌੜ ਤੋਂ ਲੈ ਕੇ ਅਤਰ ਅਤਰਸਰ ਸਾਹਿਬ, ਕਮਿਸ਼ਨਰ ਲੁਧਿਆਣਾ ਦਾ ਜਿਹੜਾ ਦੂਜਾ ਐਂਡ ਪੈਂਦਾ, ਉੱਥੇ ਪੈਟਰੋਲਿੰਗ ਕਰਨਗੀਆਂ। ਤੇ ਇਹਨਾਂ ਨੂੰ ਡੈਡੀਕੇਟਿਡ ਸਟ੍ਰੈਚ ਮਿਲਿਆ। They have been trained, ਜਿਹੜੀ ਫਰਸਟ ਏਡ ਹੁੰਦੀ ਹੈ, ਕਦੇ ਵੀ ਕਿਸੇ ਸੜਕ ਤੇ ਕਿਸੇ ਨੂੰ ਦੇਖਣ, ਇਹਨਾਂ ਨੂੰ ਟ੍ਰੇਨ ਕੀਤਾ ਗਿਆ ਕਿ ਫਰਸਟ ਏਡ ਮੁਹੱਈਆ ਕਰਾਉਣ। ਤੇ ਗੱਡੀਆਂ 'ਚ ਇਹਦੇ 'ਚ ਕੈਮਰਾ ਲੱਗਿਆ ਹੋਇਆ ਜੋ ਮੈਂ ਹੁਣ ਦੇਖਿਆ, ਤੇ ਰੋਡ ਸਾਈਡ ਤੇ ਕਿਤੇ ਕੋਈ ਇਸ ਤਰ੍ਹਾਂ ਦੀ ਗੱਡੀ ਰੋਕੀ, ਕਦੇ ਬ੍ਰੇਕਡਾਊਨ ਹੋ ਜਾਂਦਾ ਹੈ, ਉਹਨੂੰ ਹੈਲਪ ਕਰਨ ਲਈ ਵੀ ਇਹਨਾਂ ਨੂੰ ਛੋਟੇ ਮੋਟੇ ਕੋਨਸ, ਪਬਲਿਕ ਐਡਰੈਸ ਸਿਸਟਮ ਤੇ ਰੇਨ ਰੇਨਕੋਟ ਦਿੱਤਾ ਗਿਆ ਹੈ, ਫਲੋਰੋਸੈਂਟ ਜੈਕਟ ਦਿੱਤੀ ਗਈ ਹੈ ਤੇ ਇਸ ਤਰ੍ਹਾਂ ਦੀ ਕਾਫੀ ਜਿਹੜੀ ਇਮੀਡੀਏਟ ਰਿਲੀਫ ਲਈ ਰੋਡ ਤੇ ਕਿਸੇ ਨੂੰ ਪ੍ਰੋਬਲਮ ਹੋਏ, ਉਹ ਸਾਰੀ ਟ੍ਰੇਨਿੰਗ ਔਰ ਇਕਵਿਪਮੈਂਟ ਦਿੱਤੇ ਗਏ ਆ। ਅੱਗੇ ਅੱਗੇ ਹੋਰ ਵੀ ਇਹਨਾਂ ਨੂੰ ਸਪੈਸ਼ਲਾਈਜ਼ ਚੀਜ਼ਾਂ ਦਿੱਤੀ ਜਾਣਗੀਆਂ। ਇਸ ਦੇ ਇਲਾਵਾ ਇਹਦੇ 'ਚ ਲੜਕੀਆਂ ਵੀ ਦਿੱਤੀਆਂ ਗਈਆਂ। ਇਹਨਾਂ ਦੇ duty hours, as per information given by them, ਅੱਠ ਅੱਠ ਘੰਟੇ ਦੇ ਹੋਣਗੇ ਔਰ ਜਦੋਂ ਸਾਡੀ ਦੂਜੀ ਗੱਡੀ ਵੀ ਸਾਨੂੰ ਮਿਲ ਜਾਏਗੀ ਤੇ ਇਹਨਾਂ ਦਾ ਹੋਰ ਥੋੜਾ ਡਿਸਟੈਂਸ ਘਟਾ ਦਾਂਗੇ ਅਸੀਂ, but it is a very welcome step. ਜਿੰਨੇ ਵੀ ਸਾਡੇ ਨੈਸ਼ਨਲ ਹਾਈਵੇ ਜਾਂ ਅਦਰਵਾਈਜ਼ ਵੀ ਰੋਡ ਤੇ ਫੈਸਿਲਿਟੀ ਫੈਸਿਲਿਟੀਜ਼ ਹੁੰਦੀਆਂ, ਸਾਨੂੰ ਉਮੀਦ ਹੈ ਕਿ ਇਹਨਾਂ ਤੋਂ ਸਾਨੂੰ ਬਹੁਤ ਜ਼ਿਆਦਾ ਹੈਲਪ ਮਿਲੇਗੀ ਔਰ ਪਬਲਿਕ ਨੂੰ ਵੀ ਬਹੁਤ ਰਿਲੀਫ।
ਅੱਠ ਘੰਟੇ ਦੀਆਂ ਸ਼ਿਫਟਾਂ ਬਣਾਈਆਂ ਗਈਆਂ ਨੇਗੀਆਂ, ਜਿਵੇਂ ਛੇ ਤੋਂ ਦੋ, ਦੋ ਤੋਂ ਦਸ ਅਤੇ ਦਸ ਤੋਂ ਸਵੇਰੇ ਛੇ ਵਜੇ ਤੱਕ ਡਿਊਟੀ ਕਰਨੀ ਹੈ। ਅਤੇ ਇੱਕ ਸਾਡੇ ਨਾਲ ਇੰਚਾਰਜ ਸਾਡੇ ਨਾਲ ਲਗਾਏ ਗਏ ਨੇਗੇ। ਅਤੇ ਜਿਵੇਂ ਕਿ ਕੋਈ ਵੀ ਰੋਡ ਵਗੈਰਾ 'ਤੇ ਐਕਸੀਡੈਂਟ ਹੋ ਜਾਂਦਾ ਗਾ, ਤਾਂ ਕਿ ਸਾਡੀ ਡਿਊਟੀ ਬਣਦੀ, ਸਾਨੂੰ ਅਸੀਂ ਉਹਨਾਂ ਨੂੰ ਚੱਕਣਾ ਗਾ, ਉਹਦੀ ਫਸਟ ਏਡ ਦੇਣੀ ਹੈ। ਅਗਰ ਕੋਈ ਜ਼ਿਆਦਾ ਇਸ਼ੂਜ਼ ਨੇਗੇ, ਪੇਸ਼ੈਂਟ ਜ਼ਿਆਦਾ ਜ਼ਖਮੀ ਹੈ, ਤਾਂ ਅਸੀਂ ਕੀ ਉਹਨਾਂ ਨੂੰ ਜਿਹੜੇ ਇੱਥੇ ਨੇੜੇ ਦੇ ਖੰਨਾ ਦੇ ਹੋਸਪਿਟਲਸ ਨੇ, ਅਸੀਂ ਉਹਨਾਂ ਦੇ ਵਿੱਚ ਸ਼ਿਫਟ ਕਰਨਾ ਉਹਨਾਂ ਨੂੰ।
ਇਹ ਜਿਹੜੀ ਆ ਤੁਹਾਨੂੰ ਭੇਜਣ ਤੋਂ ਪਹਿਲਾਂ ਕਿਸ ਤਰ੍ਹਾਂ ਦੀ ਖਾਸ ਟ੍ਰੇਨਿੰਗ ਦਿੱਤੀ ਜਾਂਦੀ ਆ?
ਸਾਨੂੰ ਜੀ I S T C Kapurthala ਤੋਂ ਟ੍ਰੇਨਿੰਗ ਦਿੱਤੀ ਗਈ ਸੀਗੀ, ਜਿੱਦਾਂ ਕਿ ਰੋਡ ਦੇ ਉੱਪਰ ਕੋਈ ਟਰੱਕ ਵਗੈਰਾ ਖੜ੍ਹੇ ਨੇਗੇ, ਉਹਨਾਂ ਨੂੰ ਕਿੱਦਾਂ ਸਾਈਡ 'ਤੇ ਕਰਵਾਉਣਾ ਗਾ, ਅਗਰ ਜ਼ਿਆਦਾ ਟਾਈਮ ਤੋਂ ਗੱਡੀ ਖੜ੍ਹੀ ਹੈ ਤਾਂ ਉਹਨੂੰ ਟੋਅ ਕਰਾਉਣਾ, ਅਤੇ ਜਿਵੇਂ ਕੋਈ ਵੀ ਆਪਣੇ ਐਕਸੀਡੈਂਟਸ ਹੋ ਗਿਆ ਤਾਂ ਆਪਾਂ ਨੂੰ ਫਸਟ ਏਡ ਦੇਣੀ ਹੈਗੀ। ਫਸਟ ਏਡ ਬਾਰੇ ਸਾਨੂੰ ਦੱਸਿਆ ਗਿਆ, ਪੱਟੀ ਗ- ਵਗੈਰਾ ਕਰਨੀ ਹੈ ਉਹਨਾਂ ਦੇ। ਹਾਂਜੀ, ਤੁਹਾਨੂੰ ਦੱਸਿਆ ਗਿਆ ਸਾਨੂੰ।
ਇੱਕ ਸ਼ਿਫਟ ਦੇ ਵਿੱਚ ਜਿਹੜੇ ਕਿੰਨੇ ਮੁਲਾਜ਼ਮ ਕੰਮ ਕਰਨਗੇ?
ਇੱਕ ਸ਼ਿਫਟ ਦੇ ਵਿੱਚ ਜੀ ਤਿੰਨ ਕੌਂਸਟੇਬਲਸ ਨੇਗੇ ਅਤੇ ਇੱਕ ਇੰਚਾਰਜ ਨੇਗੇ, ਚਾਰ ਬੰਦੇ ਇੱਕ ਟਾਈਮ 'ਤੇ ਕੰਮ ਕਰਨਗੇ ਜੀ।
ਤੇ ਫਿਲਹਾਲ ਜਿਹੜੀ ਇੱਕ ਗੱਡੀ ਆਈ ਆ, ਇਹਦੇ ਕਿੰਨੀਆਂ ਸ਼ਿਫਟਾਂ ਬਣਾਈਆਂ ਗਈਆਂ ਨੇ?
ਇਹਦੀ ਤਿੰਨ ਸ਼ਿਫਟਾਂ ਬਣਾਈਆਂ ਗਈਆਂ ਨੇਗੀਆਂ, ਸੁਬਾਹ ਛੇ ਤੋਂ ਦੋ, ਦੋ ਤੋਂ ਦਸ ਅਤੇ ਦਸ ਤੋਂ ਸੁਬਾਹ ਛੇ ਵਜੇ ਤੱਕ, ਤਿੰਨ ਸ਼ਿਫਟਾਂ ਬਣਾਈਆਂ ਦੇ ਵਿੱਚ ਕੰਮ ਕਰਨਗੇ ਜੀ।
ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ ਕਿ ਜਿਹੜੀ ਆ ਇੰਡੀਆ ਦੇ ਵਿੱਚ ਇਕੱਲੇ ਪੰਜਾਬ ਦੇ ਵਿੱਚ ਪਹਿਲੀ ਵਾਰ ਇਹ ਫੋਰਸ ਦਾ ਗਠਨ ਹੋਇਆ ਤੇ ਤੁਹਾਨੂੰ ਜਿਹੜਾ ਉਸ ਦੇ ਵਿੱਚ ਸੇਵਾਵਾਂ ਦੇਣ ਦਾ ਮੌਕਾ ਮਿਲਿਆ, ਕੀ ਫੀਲ ਕਰਦੇ ਹੋ?
ਹਾਂਜੀ, ਬਹੁਤ ਹੀ ਪ੍ਰਾਊਡ ਫੀਲ ਕਰਦੇ ਹਾਂ ਕਿ ਅਸੀਂ ਲੋਕਾਂ ਦੇ ਵਿੱਚ ਹੈਲਪ ਕਰਨਾ, ਅਸੀਂ ਲੋਕਾਂ ਦੀ ਕੀ ਹੈਗਾ ਹੈਲਪ ਕਰ ਸਕਾਂਗੇ। ਕੋਈ ਵੀ ਅਗਰ ਐਕਸੀਡੈਂਟ ਹੁੰਦਾ ਗਾ, ਪਹਿਲਾਂ ਕੀ ਜਿਵੇਂ ਲੋਕ ਡਰਦੇ ਸੀਗੇ ਕਿ ਕੋਈ ਵੀ ਐਕਸੀਡੈਂਟ ਅਗਰ ਹੋ ਜਾਂਦਾ ਗਾ ਤਾਂ ਉਹਨੂੰ ਅਗਰ ਚੱਕਾਂਗੇ ਅਸੀਂ ਤਾਂ ਕੀ ਹੈ ਸਾਡੇ 'ਤੇ ਕੇਸ ਵਗੈਰਾ ਪਰਚੇ ਦੇ ਵਿੱਚ ਸਾਡਾ ਮੰਨ ਲਓ ਕੋਈ ਹੋ ਜਾਊਗਾ ਇਸ਼ੂ। ਪਰ ਹੁਣ ਇੱਦਾਂ ਦਾ ਕੀ ਹੈ, ਕੁਛ ਵੀ ਨਹੀਂ ਹੈਗਾ। ਸੀ ਐਮ ਸਾਹਿਬ ਨੇ ਖੁਦ ਕਿਹਾ ਹੈਗਾ ਕਿ ਅਗਰ ਕੋਈ ਪਬਲਿਕ ਵੀ ਹੈਲਪ ਕਰਦੀ ਹੈ ਤਾਂ ਕੀ ਉਹਨੂੰ ਐਜ਼ ਅ ਰਿਵਾਰਡ ਵਜੋਂ ਕੀ ਹੈ ਇਨਾਮ।